ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਫਗਵਾੜਾ ਫੇਰੀ ਦੇ ਮੱਦੇਨਜ਼ਰ ਪਿੰਡ ਨਰੂੜ ਵਿਖੇ ਦਵਿੰਦਰ ਕੌਰ ਪਤਨੀ ਪਰਮਜੀਤ ਸਿੰਘ ਨਰੂੜ, ਪ੍ਰਧਾਨ ਇਸਤਰੀ ਵਿੰਗ ਦਿਵਆਂਗ ਐਕਸ਼ਨ ਕਮੇਟੀ ਪੰਜਾਬ ਅਤੇ ਅੰਗਹੀਣ ਬਲਾਈਂਡ ਯੂਨੀਅਨ ਪੰਜਾਬ ਨੂੰ ਪੰਜਾਬ ਪੁਲਿਸ ਵੱਲੋਂ ਸਵੇਰੇ ਤੋਂ ਹੀ ਘਰ ਵਿੱਚ ਨਜ਼ਰਬੰਦ ਕੀਤਾ ਗਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦਵਿੰਦਰ ਕੌਰ, ਪ੍ਰਧਾਨ ਇਸਤਰੀ ਵਿੰਗ ਅੰਗਹੀਣ ਬਲਾਈਂਡ ਯੂਨੀਅਨ ਪੰਜਾਬ ਨੇ ਦੱਸਿਆ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਫਗਵਾੜਾ ਫੇਰੀ ਸੀ। ਇਸ ਸੰਬੰਧੀ ਸਾਡਾ ਕੋਈ ਵੀ ਰੋਸ ਪ੍ਰਦਰਸ਼ਨ ਦਾ ਪ੍ਰੋਗਰਾਮ ਨਹੀਂ ਸੀ, ਪਰ ਸਵੇਰੇ 5 ਵਜੇ ਤੋਂ ਹੀ ਉਹਨਾਂ ਨੂੰ ਘਰ ਵਿੱਚ ਪੰਜਾਬ ਪੁਲਿਸ ਵੱਲੋਂ ਨਜ਼ਰਬੰਦ ਕਰ ਲਿਆ ਗਿਆ ਤੇ ਕਿਤੇ ਵੀ ਜਾਣ ਨਹੀਂ ਦਿੱਤਾ ਜਾ ਰਿਹਾ ਹੈ।
ਦਵਿੰਦਰ ਕੌਰ ਆ, ਮੈਂ ਇਸਤਰੀ ਵਿੰਗ ਪੰਜਾਬ ਪ੍ਰਧਾਨ। ਤੇ ਸਵੇਰੇ ਜਦੋਂ 5 ਵਜੇ ਆ ਸਰ, ਤੇ ਜਦੋਂ ਇਹਨਾਂ ਨੇ ਆਏ ਪੁਲਿਸ ਮੁਲਾਜ਼ਮ, ਤੇ ਮੈਨੂੰ ਉਦੋਂ ਹੀ ਪਤਾ ਲੱਗਾ ਵੀ ਇਹਨਾਂ ਨੇ ਮੈਨੂੰ ਘਰ ਨਜ਼ਰਬੰਦ ਕਰ ਲਿਆ ਹੈ ਤੇ ਵੀ ਇਹਨਾਂ ਨੇ ਮਾਨ ਸਾਹਿਬ ਨੇ ਆਉਣਾ ਕਰਕੇ। ਮੈਂ ਇਹਨਾਂ ਨੂੰ ਵੀ ਇਹੀ ਕਿਹਾ ਹੈ ਵੀ ਸਾਡਾ ਕੋਈ ਪ੍ਰੋਗਰਾਮ ਨਹੀਂ ਸੀਗਾ, ਪਰ ਸਰ ਹੁਣ ਇਸ ਗੁੱਸੇ ਵਿੱਚ ਆ ਕੇ ਤਾਂ ਅਸੀਂ ਵੀ ਹਾਂ ਚਾਹੁੰਦੇ ਹਾਂ ਵੀ ਅਸੀਂ ਹੁਣ ਉਹਨਾਂ ਦਾ ਵਿਰੋਧ ਕਰਨਾ ਆ। ਵਾਲਿਆਂ ਨਾਲ ਸਾਡੀ ਗੱਲ ਹੋਈ ਸੀਗੀ ਵੀ ਅਸੀਂ ਪ੍ਰੋਗਰਾਮ ਕਰਕੇ ਕਿ ਰੋਡ ਸ਼ੋਅ ਆ ਉਹਨਾਂ ਦਾ, ਅਸੀਂ ਉਹਨਾਂ ਤੋਂ ਉਹ ਕਰਨਾ ਨਹੀਂਗਾ। ਚਾਰ ਮੀਟਿੰਗਾਂ ਅਸੀਂ ਪਹਿਲਾਂ ਵੀ ਚੰਡੀਗੜ੍ਹ ਉਹਨਾਂ ਨਾਲ ਕਰ ਹਟੇ ਆ, ਸਾਡਾ ਕੋਈ ਹੱਲ ਨਹੀਂ ਨਿਕਲਿਆ ਹੈਗਾ।
ਜਿਹੜੀਆਂ ਤੁਹਾਡੀਆਂ ਮੁੱਖ ਮੰਗਾਂ, ਉਹਦਾ ਹੱਲ ਨਹੀਂ ਨਿਕਲਿਆ?
ਨਹੀਂ, ਕੋਈ ਹੱਲ ਨਹੀਂ ਕੱਢਿਆ ਉਹਨਾਂ ਨੇ। ਅਸੀਂ ਚਾਰ ਮੀਟਿੰਗਾਂ ਕਰ ਹਟੇ ਆ। ਕਹਿੰਦੇ ਸਾਡੀ ਮਾਨ ਸਾਹਿਬ ਨਾਲ ਮੀਟਿੰਗ ਆ, ਕਦੀ ਸਾਨੂੰ ਹਰਪਾਲ ਚੀਮਾ ਨਾਲ ਕਰਾ ਦਿੰਦੇ ਆ, ਕਦੀ ਡਾਕਟਰ ਬਲਜੀਤ ਕੌਰ ਨਾਲ ਕਰਾ ਦਿੰਦੇ ਆ। ਸਾਡੀ ਉਹਨਾਂ ਨਾਲ ਮੀਟਿੰਗ ਤੱਕ ਨਹੀਂ, ਅਸੀਂ ਚੰਡੀਗੜ੍ਹ ਤੱਕ ਜਾਏ ਪਰ ਉਹਨਾਂ ਨਾਲ ਮੀਟਿੰਗ ਨਹੀਂ ਕਰਵਾਈ ਹੈਗੀ। ਮੁੱਖ ਮੰਗਾਂ ਸਾਡੀਆਂ ਆ ਪੈਨਸ਼ਨ ਦੇ ਸੰਬੰਧ ਵਿੱਚ ਆ, ਨੌਕਰੀਆਂ ਦਾ ਬਸ ਸਾਡਾ ਬੈਕਲੌਗ ਆ ਜਿਹੜਾ ਉਹ ਪੂਰਾ ਕਰ ਦੇਣ। ਅਸੀਂ ਤਾਂ ਸਿਰਫ ਇਹੀ ਕਹਿੰਦੇ ਵੀ ਜਿਹੜੀ 2500 ਉਹਨਾਂ ਨੇ ਮੈਨੀਫੈਸਟੋ ਵਿੱਚ ਕੀਤੀ, ਉਹ ਸਾਨੂੰ 2500 ਸਾਡੀ ਪੈਨਸ਼ਨ ਕਰ ਦੇਣ, ਪਰ ਕੋਈ ਹੱਲ ਨਹੀਂਗਾ। ਜਿਹੜੀ 1500 ਮਿਲਦੀ ਆ, ਉਹ ਵੀ ਮਹੀਨੇ ਦੇ ਅਖੀਰ ਤੱਕ ਜਾ ਕੇ ਮਿਲਦੀ ਆ।
ਮੈਂ ਤੁਹਾਨੂੰ
ਹਾਂਜੀ ਸਰ, ਸਾਨੂੰ ਇਹਨਾਂ ਨੇ ਸਵੇਰ ਦਾ ਪਰੇਸ਼ਾਨ ਕੀਤਾ ਹੋਇਆ ਆ। ਮੈਡਮ ਉਹਨਾਂ ਦੇ ਘਰ ਸਵੇਰੇ 5 ਵਜੇ ਆ ਗਏ, ਜਦ ਕਿ ਸਾਡਾ ਤਾਂ ਕੋਈ ਪ੍ਰੋਗਰਾਮ ਹੀ ਹੈ ਨਹੀਂ ਸੀ ਅੱਜ ਦਾ।
ਠੀਕ ਹੈ।
ਸਾਨੂੰ ਖੁਦ ਨੂੰ ਨਹੀਂ ਪਤਾ ਤੇ ਫਿਰ ਪ੍ਰਸ਼ਾਸਨ ਸਾਡੇ ਨਾਲ ਇਦਾਂ ਕਿਉਂ ਕਰਦਾ ਹੈ?
ਧੱਕਾ ਕਰ ਰਿਹਾ।
ਹਾਂਜੀ, ਬਹੁਤ ਜ਼ਿਆਦਾ। ਹੁਣ ਇਹਦਾ ਸਾਨੂੰ ਜਵਾਬ ਚਾਹੀਦਾ।
ਮਤਲਬ ਤੁਹਾਡਾ ਕੋਈ ਪ੍ਰੋਗਰਾਮ ਨਹੀਂ ਸੀਗਾ?
ਬਿਲਕੁਲ ਵੀ ਨਹੀਂ ਸੀ। ਸਾਡੇ ਫਰਿਸ਼ਤਿਆਂ ਨੂੰ ਵੀ ਨਹੀਂ ਸੀ ਪਤਾ ਕਿ ਅੱਜ ਕੀ ਆ, ਕੀ ਨਹੀਂ ਹੈਗਾ। ਅਸੀਂ ਤਾਂ ਆਪਣੇ ਆਪਣੇ ਨਾਰਮਲੀ ਕੰਮਾਂ 'ਚ ਸੀ ਸਾਰੇ।
ਠੀਕ ਹੈ।
ਸਾਰੇ ਆਪਣੇ ਆਪਣੇ ਕੰਮ ਛੱਡ ਕੇ ਆਏ ਆ, ਪੁੱਛ ਲਓ ਕੱਲੇ ਕੱਲੇ ਤੋਂ ਭਾਵੇਂ।
ਠੀਕ ਹੈ। ਤੇ ਅਰੈਸਟ, ਨਜ਼ਰਬੰਦ ਇਹਨਾਂ ਨੂੰ ਹੀ ਇਕੱਲਾ ਕੀਤਾ?
ਇਹਨਾਂ ਨੂੰ ਕਰਤਾ, ਉਧਰ ਤਰਨ ਤਾਰਨ ਤੋਂ ਲਖਵੀਰ ਸਿੰਘ ਸੈਣੀ ਸਾਹਿਬ ਉਹਨਾਂ ਨੂੰ, ਤੇ ਇੱਕ ਚੱਕ ਸਿਕੰਦਰ ਤੋਂ ਮੁੰਡਾ ਲਖਵੀਰ ਆ, ਉਹਨਾਂ ਦੇ ਘਰੇ ਪੁਲਿਸ ਚਲੇ ਗਈ।
ਕਰਤਾ। ਠੀਕ ਹੈ। ਓਕੇ।
ਨਾਰਮਲ ਹੁਣ ਵੋਟਾਂ ਤੱਕ ਸਾਨੂੰ ਇਹਨਾਂ ਨੇ ਇਦਾਂ ਹੀ ਰੱਖਣਾ ਹੈ? ਅਸੀਂ ਕੋਈ ਕੰਮ ਨਹੀਂ ਕਰ ਸਕਦੇ?
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਫਗਵਾੜਾ ਵਿਖੇ ਹੋਏ ਰੋਡ ਸ਼ੋਅ ਕਾਰਨ ਡੀਐਮਐਫ ਆਗੂ ਗੁਰਮੁਖ ਲੋਕ ਪ੍ਰੇਮੀ, ਮਿੱਡ ਡੇ ਮੀਲ ਯੂਨੀਅਨ ਆਗੂ ਰਾਜਵਿੰਦਰ ਕੌਰ, ਅਨੀਤਾ ਦੇਵੀ, ਪਰਮਜੀਤ ਅਤੇ ਬਲਵਿੰਦਰ ਕੌਰ ਦੀ ਅਗਵਾਈ ਵਿੱਚ ਆਪਣੀਆਂ ਜਾਇਜ਼ ਮੰਗਾਂ ਵੱਲ ਮੁੱਖ ਮੰਤਰੀ ਦਾ ਧਿਆਨ ਦਿਵਾਉਣ ਪਹੁੰਚੀਆਂ ਲਗਭਗ 50 ਮਿੱਡ ਡੇ ਮੀਲ ਵਰਕਰਾਂ ਨੂੰ ਥਾਣਾ ਸਦਰ ਫਗਵਾੜਾ ਵਿਖੇ ਘੰਟਿਆਂ ਬੱਧੀ ਬੰਦ ਰੱਖਿਆ ਗਿਆ।
ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਮੁਖ ਲੋਕ ਪ੍ਰੇਮੀ ਨੇ ਦੱਸਿਆ ਕਿ ਆਮ ਤੋਂ ਖਾਸਮ ਖਾਸ ਬਣੀ ਜਾਅਲੀ ਇਨਕਲਾਬੀ ਪਾਰਟੀ ਦੀ ਸਰਕਾਰ ਦੀ ਸ਼ਹਿ ਉੱਤੇ ਪੁਲਿਸ ਨੇ ਗਰੀਬ ਔਰਤ ਵਰਕਰਾਂ ਨੂੰ ਜਬਰੀ ਥਾਣੇ ਢੱਕੀ ਰੱਖਿਆ, ਜੋ ਕਿ ਸਰਕਾਰ ਦਾ ਘਿਨਾਉਣਾ ਸ਼ਰਮਨਾਕ ਕਾਰਾ ਹੈ। ਇਸ ਮੌਕੇ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਅਤੇ DTF ਦੇ ਆਗੂ ਕੁਲਵਿੰਦਰ ਕੌਰ, ਰਜਿੰਦਰਪਾਲ ਕੌਰ, ਜਤਿੰਦਰ ਕੁਮਾਰ, ਸਤਨਾਮ ਪਰਮਾਰ ਅਤੇ ਹਰਜਿੰਦਰ ਨਿਆਣਾ, ਮੋਹਨਜੀਤ ਕੌਰ, ਰਾਜਵਿੰਦਰ ਕੌਰ ਆਦਿ ਨੇ ਸਰਕਾਰ ਦੇ ਇਸ ਹਿਟਲਰਸ਼ਾਹੀ ਗੈਰ ਲੋਕਤੰਤਰਿਕ ਵਤੀਰੇ ਦੀ ਸਖਤ ਨਿਖੇਧੀ ਕੀਤੀ ਹੈ।
ਮੈਂ ਗੁਰਮੁਖ ਲੋਕ ਪ੍ਰੇਮੀ, ਆਗੂ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ। ਇਹ ਚਾਹੁੰਦੇ ਸੀ ਕਿ ਮੁੱਖ ਮੰਤਰੀ ਸਾਹਿਬ ਨੂੰ 2-4 ਮਿੰਟ ਮਿਲ ਕੇ ਉਹਨਾਂ ਨੂੰ ਜਿਹੜਾ ਆ ਆਪਣੀਆਂ ਹੱਕੀ ਮੰਗਾਂ ਸੰਬੰਧੀ ਯਾਦ ਕਰਵਾਇਆ ਜਾਵੇ ਉਹਨਾਂ, ਪਰ ਸਾਨੂੰ ਇਕੱਤਰ ਹੁੰਦਿਆਂ ਹੀ ਪੁਲਿਸ ਨੇ ਜਿਹੜਾ ਆ ਉਹ ਨਜ਼ਰਬੰਦ ਕਰ ਲਿਆ। ਸਾਨੂੰ ਇਹ ਕਹਿ ਕੇ ਕਿ ਤੁਹਾਡੀ ਮੀਟਿੰਗ ਕਰਵਾ ਦਿੱਤੀ ਜਾਵੇਗੀ, ਇਹ ਕਹਿ ਕੇ ਸਾਨੂੰ ਸਦਰ ਥਾਣਾ ਫਗਵਾੜਾ ਵਿਖੇ ਸਾਨੂੰ ਲੈ ਆਂਦਾ ਗਿਆ ਤੇ ਉੱਥੇ ਘੰਟਿਆਂ ਬੱਧੀ ਜਿਹੜਾ ਬੰਦ ਰੱਖਿਆ ਗਿਆ। ਕਈ ਬੀਬੀਆਂ ਦੇ ਨਾਲ ਬੱਚੇ ਵੀ ਸੀਗੇ, ਕਈ ਬੀਬੀਆਂ ਜਿਹੜੀਆਂ ਸੀ ਉਹ ਕਾਫੀ ਬਜ਼ੁਰਗ ਅਵਸਥਾ ਦੇ ਵਿੱਚ ਹੈਗੀਆਂ, ਉਹਨਾਂ ਨੂੰ ਵੀ। ਤੇ ਮੁੱਖ ਮੰਤਰੀ ਦੇ ਫਿਰ ਇੱਥੋਂ ਜਾਣ ਤੋਂ ਬਾਅਦ ਹੀ ਸਾਨੂੰ ਜਿਹੜਾ ਆ ਥਾਣੇ ਦੇ ਵਿੱਚੋਂ ਰਿਹਾ ਕੀਤਾ ਗਿਆ। ਇਸ ਕੱਲ੍ਹ ਸਿਰਫ ਸਾਨੂੰ ਹੀ ਨਹੀਂ, ਬਹੁਤ ਸਾਰੇ ਲੋਕ ਪੱਖੀ ਆਗੂਆਂ ਨੂੰ, ਬਹੁਤ ਸਾਰੇ ਮੁਲਾਜ਼ਮ ਆਗੂਆਂ ਨੂੰ ਜਿਹੜਾ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਥਾਣਿਆਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਇਹ ਬਹੁਤ ਹੀ ਨਿੰਦਣਯੋਗ ਇੱਕ ਹਿਟਲਰ ਸ਼ਾਹੀ, ਇੱਕ ਗੈਰ ਲੋਕਤੰਤਰਿਕ, ਗੈਰ ਵਾਜਬ ਜਿਹੜਾ ਇਹ ਸਰਕਾਰ ਦਾ ਤਰੀਕਾ ਆ। ਇਸ ਤਰ੍ਹਾਂ ਜਿਹੜੀਆਂ ਹੋਰ ਕੋਈ ਵੀ ਸਰਕਾਰ ਜਿਹੜੀ ਸੀ ਪਹਿਲਾਂ ਇਸ ਤਰ੍ਹਾਂ ਨਹੀਂ ਕਰਦੀ ਸੀ ਕਿ ਜਿੱਥੇ ਕਿਤੇ ਮੁੱਖ ਮੰਤਰੀ ਦੀ ਆਮਦ ਹੋ ਗਈ ਤੇ ਉੱਥੇ ਸਾਰੇ ਲੋਕਾਂ ਨੂੰ ਜਿਹੜੇ ਲੋਕਾਂ ਨੇ ਕੋਈ ਵਿਰੋਧੀ ਸੁਰ ਦੇ ਵਿੱਚ ਗੱਲ ਕਰਨੀ ਹੈ ਤੇ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਆ ਪੁਲਿਸ ਕੋਲੋਂ ਚੁਕਵਾ ਲਿਆ ਜਾਵੇ ਤੇ ਇਸ ਤਰ੍ਹਾਂ ਥਾਣਿਆਂ ਦੇ ਵਿੱਚ ਮੁਜਰਮਾਂ ਵਾਂਗੂ, ਇਸ ਤਰ੍ਹਾਂ ਜਿਵੇਂ ਕਿ ਅਸੀਂ ਕੋਈ ਇਸ਼ਤਿਹਾਰੀ ਮੁਜਰਮ ਹੁੰਦੇ ਹਾਂ, ਇਸ ਤਰ੍ਹਾਂ ਦਾ ਜਿਹੜਾ ਸਾਡੇ ਨਾਲ ਸਲੂਕ ਜਿਹੜਾ ਆ ਉਹ ਕੀਤਾ ਗਿਆ। ਅਸੀਂ ਇਹਦੀ ਬਹੁਤ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਤੇ ਅਸੀਂ ਸਾਰੀ ਮੁਲਾਜ਼ਮ ਲਹਿਰ ਨੂੰ, ਮੁਲਾਜ਼ਮ ਵਰਗ ਨੂੰ ਅਪੀਲ ਕਰਦੇ ਹਾਂ ਕਿ ਇਸ ਤਾਨਾਸ਼ਾਹੀ ਵਤੀਰੇ ਤੇ ਉਤਰੀ ਹੋਈ, ਹਿਟਲਰ ਸ਼ਾਹੀ ਵਤੀਰੇ ਤੇ ਉਤਰੀ ਹੋਈ ਸਰਕਾਰ ਨੂੰ ਸਾਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਆ।